16 ਦੇ ਵਿੱਚ ਕੌਂਸਲਰ ਜਗਨੰਦਨ ਗੁਪਤਾ ਦੀ ਅਗਵਾਈ ਹੇਠ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਾਰਡ ਦੇ ਵਿੱਚ ਸੀਵਰੇਜ ਪ੍ਰੋਜੈਕਟ ਦੇ ਕੰਮ ਦੀ ਸ਼ੁਰੂਆਤ ਹਲਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਕਰਵਾਈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਵਿਧਾਇਕ ਕੰਬੋਜ ਨੇ ਕਿਹਾ ਕਿ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਦੇ 48 ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਵਾਰਡ ਨੰਬਰ 16 ਦੇ ਵਿੱਚ ਅੱਜ ਪ੍ਰੋਜੈਕਟ ਦੇ ਕੁਝ ਹਿੱਸਿਆਂ ਦੀ ਸ਼ੁਰੂਆਤ ਕਰਵਾਈ ਗਈ ਹੈ, ਜਿਸ ਦੇ ਵਿੱਚ ਲਾਗਤ 10 ਕਰੋੜ ਰੁਪਏ ਦੇ ਕਰੀਬ ਹੈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਅੱਜ ਪੂਰੇ ਸ਼ਹਿਰ ਦੇ ਵਿੱਚ 1.75 ਕਰੋੜ ਰੁਪਏ ਦੇ ਵਿਕਾਸ ਕਾਰਜ ਚੱਲ ਰਹੇ ਨੇ ਅਤੇ 1000 ਕਰੋੜ ਰੁਪਏ ਤੋਂ ਵੱਧ ਦੇ ਵਿਕਾਸ ਕਾਰਜ ਰਾਜਪੁਰਾ ਸ਼ਹਿਰ ਦੇ ਵਿੱਚ ਹੋਏ ਹਨ, ਜਿਸ ਕਾਰਨ ਰਾਜਪੁਰਾ ਸ਼ਹਿਰ ਨੂੰ ਭਾਰਤ ਸਰਕਾਰ ਦੇ ਵੱਲੋਂ 3 ਅਵਾਰਡ ਵੀ ਦਿੱਤੇ ਗਏ ਨੇ। ਇਸ ਮੌਕੇ ਉਹਨਾਂ ਕਿਹਾ ਕਿ ਕੌਂਸਲਰ ਜਗਨੰਦਨ ਗੁਪਤਾ ਦੀ ਅਣਥੱਕ ਮਿਹਨਤ ਕਾਰਨ ਵਾਰਡ ਦੇ ਵਿੱਚ ਹੋਰ ਵੀ ਵੱਡੇ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੇ ਜਾਣਗੇ। ਇਸ ਮੌਕੇ ਤੇ ਕੌਂਸਲਰ ਜਗਨੰਦਨ ਗੁਪਤਾ ਨੇ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਵਿਸ਼ਵਾਸ ਦਿਲਵਾਇਆ ਕਿ ਉਹਨਾਂ ਵੱਲੋਂ ਦਿੱਤੀ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ।
ਇਹ ਜਿਹੜਾ ਕੰਮ ਅਸੀਂ ਸੀਵਰੇਜ ਦਾ ਚਲਾਇਆ ਸੀਗਾ ਕਈ ਦਿਨ ਪਹਿਲਾਂ, ਤੇ ਉਹਦੇ ਅਲੱਗ-ਅਲੱਗ ਪਾਰਟ ਸੀ ਬਣੇ ਹੋਏ, ਕਿਉਂਕਿ ਕੁਛ ਤਾਂ ਏਰੀਆ ਸਾਡਾ ਸੀਗਾ ਵਾਰਡ ਨੰਬਰ 31 ਦਾ, ਨਲਾਸ ਰੋਡ ਦਾ, ਫਿਰ ਵਾਰਡ ਨੰਬਰ 1 ਦਾ ਸੀਗਾ, 2 ਦਾ ਸੀਗਾ, ਇੱਦਾਂ ਹੀ 15 ਦਾ ਸੀਗਾ, 16 ਦਾ ਸੀਗਾ। ਇਹ ਸਾਰੇ ਸਰ ਦੇ ਮਤਲਬ ਕਿ ਕੰਮ ਸੀ ਜਿਹੜੇ ਉਹ ਚੱਲਦੇ ਚੱਲਦੇ ਆ ਰਹੇ ਹੈਗੇ ਆ। ਅੱਜ 16 ਨੰਬਰ ਵਾਰਡ ਦਾ ਜਿਹੜਾ ਅਸੀਂ ਸ਼ੁਰੂ ਕਰਾਇਆ ਹੈਗਾ ਇੱਥੋਂ ਸੀਵਰੇਜ, ਤੇ ਕਿਉਂਕਿ ਕਈ ਵਾਰੀ ਇਹ ਇਲਾਕੇ ਦੇ ਵਿੱਚ ਆਮ ਜਨਤਾ ਨੂੰ ਇਹ ਹੋ ਜਾਂਦਾ ਕਿ ਸਾਡਾ ਏਰੀਆ ਕਿਤੇ ਰਹਿ ਨਾ ਜਾਵੇ ਇਹ, ਪਰ ਬਿਲਕੁਲ ਰਹੇਗਾ ਨਹੀਂ, ਇਹ ਕੰਪਲੀਟ ਹੋ ਕੇ ਰਹੇਗਾ, ਕਿਉਂਕਿ ਟੋਟਲ ਜਿਹੜੇ ਕੰਮ ਹੈਗੇ ਆ ਇਹ ਰਾਜਪੁਰਾ ਸ਼ਹਿਰ ਦੇ ਉਹ 48 ਕਰੋੜ ਰੁਪਏ ਦੇ ਹੈਗੇ ਆ, 48 ਕਰੋੜ ਰੁਪਏ ਦੇ ਆ, ਪਰ ਇਹਦੇ ਪਾਰਟ ਅਲੱਗ-ਅਲੱਗ ਨੇ ਇਹ। ਸੋ ਇਹ ਵੀ ਕਾਫੀ ਵੱਡਾ ਜਿਹੜਾ ਕੰਮ ਹੈਗਾ, ਤੇ ਮੈਨੂੰ ਇਹਨਾਂ ਨੇ ਇਹ ਮਤਲਬ ਕਿਹਾ ਹੈਗਾ, ਜਿਹੜੇ ਬੰਦੇ ਬਿਲਡਰ ਹੈਗੇ ਇੱਥੇ ਤੇ ਕੰਟਰੈਕਟਰ ਹੈਗੇ ਜਿਹੜੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਇਹ within short time during the election ਅਸੀਂ ਸਾਰਾ ਇਸ ਨੂੰ ਕੰਪਲੀਟ ਕਰ ਦਿਆਂਗੇ।
ਐਮਐਲਏ ਸਾਹਿਬ, ਜਿੱਦਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਲਗਾਤਾਰ ਨੀਂਹ ਪੱਥਰ ਰੱਖ ਰਹੇ ਹੋ, ਹਰ ਇੱਕ ਵਾਰਡ 'ਚ ਜਾ ਰਹੇ ਹੋ, ਜਿਹੜੇ ਕੰਮ ਪੈਂਡਿੰਗ ਰਹਿ ਗਏ ਉਹ ਕੰਮ ਪੂਰੇ ਕਰਵਾ ਰਹੇ ਹੋ, ਲੋਕਾਂ ਦਾ ਕਿਆ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਰਿਸਪੌਂਸ ਆ। ਹੁਣ ਇਹਨਾਂ ਨੂੰ ਪੁੱਛ ਕੇ ਦੇਖ ਲਓ ਕਿੰਨੀ ਖੁਸ਼ੀ ਹੈ ਇਹਨਾਂ ਦੇ ਦਿਲਾਂ 'ਚ। ਹੁਣ ਇਹ ਤੋਂ ਬਾਅਦ ਮੈਂ ਉਧਰ ਝੱਜੋਂ ਤੋਂ ਸ਼ੁਰੂ ਕਰਨੇ ਹੈਗੇ ਆ 8 ਵੱਡੀਆਂ ਸੜਕਾਂ ਦੇ, ਮਤਲਬ ਕਹਿਣ ਦਾ ਅੱਜ ਸੜਕਾਂ ਦਾ ਮੈਂ ਮਤਲਬ ਕਿ ਜਿਹੜੀ ਸ਼ੁਰੂਆਤ ਆ ਉਹ ਕਰਾਉਣੀ ਆ, ਤੇ ਜਿਹਦੇ ਕਦੇ ਹੋਈਆਂ ਨਹੀਂ। ਟੋਟਲ 26 ਸੜਕਾਂ ਨੇ ਜਿਹੜੀਆਂ ਮੇਰੀਆਂ ਇਲਾਕੇ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ ਨੇ, ਤੇ ਲਗਾਤਾਰ ਜਿਨ੍ਹਾਂ ਦੇ ਵਿੱਚੋਂ ਕਈ ਤਾਂ ਮੈਂ ਪਹਿਲਾਂ ਕਰ ਚੁੱਕਿਆ ਤੇ 8 ਅੱਜ ਨੇ। ਤੇ ਇਹ ਪੂਰਾ ਰੈਗੂਲਰਲੀ ਜਿਹੜਾ ਸਾਡਾ ਹੈਗਾ ਕੰਮ ਆ, ਉਹ ਕੰਮ ਰਿਹਾ। ਮੈਂ ਇਹ ਕਹਿ ਰਿਹਾ ਹੈਗਾ ਕਿ 175 ਕਰੋੜ ਰੁਪਏ ਦੇ ਕੰਮਾਂ 'ਚ ਰਾਜਪੁਰਾ ਸ਼ਹਿਰ ਦੇ ਅੰਦਰ ਚੱਲ ਰਿਹਾ। ਮੈਂ ਗਿਣਤੀ ਗਿਣਾ ਸਕਦਾ ਤੁਹਾਨੂੰ ਵੱਡੇ ਵੱਡੇ ਕੰਮਾਂ ਦੀ, ਛੋਟੇ ਕੰਮ ਵੀ ਵਿੱਚ ਆ, ਜਿਹਦੇ ਵਿੱਚ 48 ਕਰੋੜ ਰੁਪਏ ਤਾਂ ਜਿਹੜਾ ਹੈਗਾ ਸਾਡਾ ਸੀਵਰੇਜ ਦਾ ਹੈਗਾ ਤੇ 50 ਕਰੋੜ ਰੁਪਏ ਦੇ ਸਾਡੇ ਜਿਹੜੇ ਸਟਰੀਟਸ ਵਗੈਰਾ ਦੇ ਹੈਗੇ ਆ ਉਹ ਹੈਗਾ, ਤੇ 38 ਕਰੋੜ ਰੁਪਏ ਦਾ ਜਿਹੜਾ ਸਾਡਾ ROB ਬਣ ਰਿਹਾ ਹੈਗਾ ਚੱਲ ਉਹ ਉਹਦਾ ਹੈ, ਤੇ ਅੰਡਰ ਬ੍ਰਿਜ ਜਿਹੜਾ ਹੈਗਾ ਹੁਣ ਬਣਿਆ ਹੈਗਾ 10 ਕਰੋੜ ਰੁਪਇਆ ਉਹ 'ਤੇ ਲੱਗਿਆ ਹੈ, ਤੇ ਇੱਕ ਜਿਹੜਾ ਸਾਡਾ ਸਪੋਰਟਸ ਦਾ ਕੰਪਲੈਕਸ ਜਿਹੜਾ ਚੱਲ ਰਿਹਾ ਹੈਗਾ ਮਲਟੀ ਸਪੋਰਟਸ ਕੰਪਲੈਕਸ, ਉਹਦਾ ਵੀ 10 ਕਰੋੜ ਰੁਪਏ ਦਾ ਹੈ, ਤੇ ਜਿਹਦਾ 5 ਕਰੋੜ ਰੁਪਏ ਆ ਗਿਆ, 5 ਕਰੋੜ ਰੁਪਏ ਹੋਰ ਆ ਜਿਹੜੇ ਉੱਤੇ ਲੱਗਣੇ ਹੈਗੇ ਆ। ਸੋ ਇਹ ਲਗਾਤਾਰ ਮਤਲਬ ਕਹਿਣ ਦਾ ਵੀ ਜਿਹੜੇ ਹੈਗੇ ਆ ਕੰਮ ਆ ਉਹ। ਬਾਕੀ ਹੋਰ ਛੋਟੇ ਕੰਮ ਜੇ ਮੈਂ ਕਹਾਂ, ਜਿਵੇਂ ਹੁਣ ਚਿਲਡਰਨ ਪਾਰਕ ਮੈਂ 2-3 ਦਿਨ ਤੋਂ ਬਾਅਦ ਹੀ ਸ਼ੁਰੂ ਕਰਾਉਣ ਚੱਲਿਆ, ਉਹ 'ਤੇ ਵੀ ਕੀ ਕਰੋੜ ਰੁਪਇਆ ਲੱਗਣਾ। ਤੇ ਉਹ ਇਸ ਤੋਂ ਇਲਾਵਾ CCTV camera ਸਾਰੇ ਸ਼ਹਿਰ ਦੇ ਅੰਦਰ ਲੱਗਣੇ ਹੈਗੇ ਆ। ਇੱਦਾਂ ਦਾ ਕਦੇ ਪਹਿਲਾਂ ਹੋਇਆ ਨਹੀਂ ਹੈ ਜਿੰਨੀ ਡਿਵੈਲਪਮੈਂਟ ਹੁਣ ਹੋਈ ਹੈਗੀ ਆ। ਤੇ ਮੈਂ ਇਹ ਕਹਿ ਸਕਦਾ, ਤੇ ਖੈਰ ਜੇ ਅਸੀਂ ਡਿਵੈਲਪਮੈਂਟ ਕਰਾਈ ਹੈਗੀ ਆ ਤਾਂ ਤੁਸੀਂ ਇਹ ਦੇਖੋ ਕਿ ਵਿਰੋਧੀ ਜੋ ਮਰਜ਼ੀ ਬੋਲਣ, ਪਰ ਮੇਰੇ ਕੀਤੇ ਹੋਏ ਕੰਮਾਂ ਦੇ ਉੱਤੇ ਭਾਰਤ ਸਰਕਾਰ ਨੇ ਮੋਹਰ ਲਾਈ ਆ। 3 ਮਤਲਬ ਕਿ ਅਵਾਰਡ ਜਿਹੜੇ ਹੈਗੇ ਆ ਉਹ ਰਾਜਪੁਰਾ ਨੂੰ ਮਿਲੇ ਆ, ਤੇ ਮੇਰੀ ਪੰਚਾਇਤ ਸਮਿਤੀ ਨੂੰ 25 ਲੱਖ ਰੁਪਏ ਦਾ ਪ੍ਰਾਈਜ਼ ਪ੍ਰਾਈਮ ਮਿਨਿਸਟਰ ਸਾਹਿਬ ਨੇ ਦਿੱਤਾ, ਮੇਰੇ ਹਸਪੀਟਲ ਨੂੰ 10 ਲੱਖ ਰੁਪਏ ਦਾ prize Ministry of Health Government of India ਨੇ ਦਿੱਤਾ। ਤੇ ਰੀਸੈਂਟਲੀ ਅੱਜ ਤੋਂ 20 ਦਿਨ ਪਹਿਲਾਂ ਦੀ ਗੱਲ ਹੈਗੀ ਆ, ਨਾਰਦਰਨ ਇੰਡੀਆ ਦੇ ਵਿੱਚ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕੀਤਾ ਗਿਆ ਹੈਗਾ, ਉਹ ਵੀ ਰਿਸਪੈਕਟਡ ਸਾਡੇ ਪ੍ਰੈਜ਼ੀਡੈਂਟ ਆਫ ਇੰਡੀਆ ਨੇ, ਉਹਨਾਂ ਨੇ ਮਤਲਬ ਕਿ ਜਿਹੜਾ ਸਾਨੂੰ ਅਵਾਰਡ ਆ ਉਹ ਦਿੱਤਾ ਹੈਗਾ ਨਾਰਦਰਨ ਇੰਡੀਆ ਦੇ ਵਿੱਚੋਂ, ਜਿਹਦੇ ਵਿੱਚੋਂ 1000 ਸਿਟੀ ਪੈਂਦੇ ਆ ਤੇ 9 ਸਟੇਟਸ ਪੈਂਦੀਆਂ ਹੈਗੀਆਂ। 9 ਸਟੇਟਾਂ ਦੇ ਵਿੱਚੋਂ 1000 ਸ਼ਹਿਰਾਂ ਦੇ ਵਿੱਚੋਂ ਰਾਜਪੁਰਾ ਨੰਬਰ 1 ਜਿਹੜਾ ਹੈਗਾ ਡਿਕਲੇਅਰ ਕੀਤਾ ਗਿਆ। ਇਹ ਤਾਂ ਹੀ ਕੀਤਾ ਗਿਆ ਜੇ ਇੰਨੇ ਵੱਡੇ ਕੰਮ ਜਿਹੜੇ ਹੈਗੇ ਉਹ ਚੱਲ ਰਹੇ ਹੈਗੇ ਆ।
ਤੁਸੀਂ ਹਰ ਵਾਰੀ ਵਿਕਾਸ ਦੀ ਗੱਲ ਕਰਦੇ ਹੋ ਕਿ ਵੀ ਇਹ ਵਿਕਾਸ ਹੋਇਆ ਹੈ, ਪਰ ਤੁਸੀਂ ਉਹ ਨਹੀਂ ਦੱਸਦੇ ਜਿੱਦਾਂ ਮਿਰਚ ਮੰਡੀ ਵੀ ਤੁਸੀਂ ਪੱਕੀ ਕਰਾਤੀ ਤੇ ਰੇਲਵੇ ਸਟੇਸ਼ਨ ਦੇ ਬਾਹਰ ਜਿਹੜੀਆਂ ਦੁਕਾਨਾਂ ਹੈ ਉਹਨਾਂ ਨੂੰ ਵੀ ਤੁਸੀਂ ਅਲਾਟਮੈਂਟ ਕਰਾਤੀ।
ਮੈਂ ਇਹੀ ਕਹਿ ਰਿਹਾ ਕਿ ਜਿਹੜੇ ਇਲਾਕੇ 'ਚ ਜਿਹੜੇ ਕੰਮ ਹੋਏ ਆ ਉਹ ਪਹਿਲਾਂ ਕਦੇ ਪਿਛਲੇ 50 ਸਾਲ 'ਚ ਨਹੀਂ ਹੋਏ ਹੈਗੇ। ਜਿਹੜਾ ਹੁਣ ਆਪਾਂ ROB ਜਨਤਾ ਸਕੂਲ ਤੇ ਬਣਾਇਆ ਹੈਗਾ, ਤੇ ਇੱਥੇ ਸਾਡੇ ਦੂਆ ਸਾਹਿਬ ਹੁੰਦੇ ਸੀ, ਕਾਂਗਰਸ ਦੇ ਬਹੁਤ ਵੱਡੇ ਲੀਡਰ ਸੀ ਸਭ, ਸਵਰਗੀ ਸਰਦਾਰ ਭਗਵਾਨ ਸਿੰਘ ਦੂਆ। ਉਹਨਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਪਾਰਟੀ ਦੇ ਲੇਖੇ ਲਾਤੀ, ਤੇ ਉਹ ਹਰ ਚੀਫ ਮਿਨਿਸਟਰਾਂ ਦੇ ਨਾਲ ਵੀ ਉਹਨਾਂ ਦੀ ਬੜੀ ਗੱਲਬਾਤ ਸੀ ਤੇ ਸਰਕਾਰੀ ਦਰਬਾਰੇ ਵੀ, ਪਰ ਉਹ ਉਹਨਾਂ ਦੇ ਵੀ ਮਤਲਬ ਕਿ ਉਹ ਬਣਵਾ ਨਹੀਂ ਸੀ। ਮੈਨੂੰ ਉਹਨਾਂ ਨੇ ਕਿਹਾ ਕਿ ਜ਼ਰੂਰ ਆਪਾਂ ਨੇ ਬਣਵਾ ਕੇ ਦੇਣਾ, ਤੇ ਅੱਜ ਤੁਸੀਂ ਇਹ ਦੇਖ ਲਓ ਵੀ ਉਹ ਕਿੰਨੇ ਸਾਲਾਂ ਤੋਂ ਬਾਅਦ ਉਹ ਬਣਿਆ। ਇੱਦਾਂ ਹੀ ਜਿਹੜੇ ਉੱਥੇ ਰੇਲਵੇ ਰੋਡ ਦੇ ਬਹੁਤ ਜਿਹੜੇ ਦੁਕਾਨਦਾਰ 400 ਤੋਂ ਉੱਤੇ ਜਿਹੜੇ ਸ਼ਾਪਕੀਪਰ ਜਿਹੜੇ ਹੈਗੇ ਪੁਰਾਣਾ, ਕਿਉਂਕਿ ਸਾਡਾ ਉਹੀ ਏਰੀਆ ਚੱਲਦਾ ਹੁੰਦਾ ਸੀਗਾ, ਰੇਲਵੇ ਉੱਥੇ ਸੀਗਾ ਤੇ ਸਾਡਾ ਓਲਡ ਬੱਸ ਸਟੈਂਡ ਉੱਥੇ ਸੀਗਾ। ਉਹ ਬੰਦੇ ਨੂੰ ਕਈ ਵਾਰੀ ਉੱਥੋਂ ਉਠਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਉੱਥੇ ਉਹਨਾਂ ਦੀਆਂ ਦੁਕਾਨਾਂ ਢਾਹਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਪਿਛਲੇ ਜਦੋਂ ਸਰਕਾਰ ਬਣੀ ਹੈ ਸਾਡੀ, ਉਹ ਤੋਂ ਬਾਅਦ ਹੀ ਮੈਂ ਉਹ ਕੇਸ ਨੂੰ ਸਾਰੇ ਨੂੰ ਲੈ ਕੇ ਗਿਆ ਤੇ ਉਹ ਲੈਂਡ ਸੀ ਜਿਹੜੀ ਉਹ ਟਰਾਂਸਫਰ ਕਰਾ ਕੇ ਅਸੀਂ ਲੈ ਕੇ ਆਏ ਆ। ਤਾਂ ਹੁਣ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਮਾਲਕਾਨਾ ਹੱਕ ਜਿਹੜੇ ਉਹ ਦੁਕਾਨਾਂ ਦੇ ਉਹਨਾਂ ਨੂੰ ਓਨਰ ਬਣਾਉਣ ਤੇ ਲੱਗਿਆ ਹਾਂ। 416 ਦੁਕਾਨਦਾਰ ਨੇ। ਇਹ ਤੋਂ ਇਲਾਵਾ ਪਹਿਲਾਂ 1100 ਪਰਿਵਾਰ ਸੀ ਜਿਹੜੇ ਉਰੇ, ਜਿਨ੍ਹਾਂ ਨੂੰ 1947 ਤੋਂ ਬਾਅਦ ਵਿਚਾਰੇ ਐਦਾਂ ਹੀ ਰਹਿ ਰਹੇ ਸੀਗੇ ਉਹ। ਤੇ ਪਿਛਲੇ ਮੇਰੇ ਯਾਦ ਹੈ ਕਿ 2017 16 ਤੋਂ ਪਹਿਲਾਂ ਇੱਥੇ ਜਿਹੜੇ ਬੀਜੇਪੀ ਅਕਾਲੀ ਦਲ ਦੇ ਲੋਕ ਸੀ, ਉਹਨਾਂ ਤੇ ਬਲਡੋਜ਼ਰ ਚਲਾਉਣ ਲੱਗੇ ਸੀ ਉਹਨਾਂ ਦੇ, ਤੇ ਮੈਂ ਆਪ ਸਾਹਮਣੇ ਪੈ ਗਿਆ ਸੀ ਜਾ ਕੇ ਕਿ ਮੈਂ ਬਲਡੋਜ਼ਰ ਨਹੀਂ ਚੱਲਣ ਦੇਣਾ। ਤੇ ਪਰ ਉਹਨਾਂ ਨੂੰ ਮੈਂ ਕਮਿਟਮੈਂਟ ਕੀਤੀ ਸੀ ਕਿ ਜਿਸ ਦਿਨ ਮੌਕਾ ਆਏਗਾ ਤੁਹਾਨੂੰ ਮਾਲਕ ਬਣਾ ਕੇ ਦਿਆਂਗਾ। ਤੇ ਅੱਜ ਮੈਨੂੰ ਖੁਸ਼ੀ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮਾਲਕਾਨਾ ਹੱਕ ਜਿਹੜੇ ਹੈਗੇ ਉਹ ਦੇਤੇ ਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਸਰਟੀਫਿਕੇਟ ਇਸ਼ੂ ਹੋ ਗਏ ਤੇ ਉਹਨਾਂ ਨੂੰ ਮਾਲਕ ਬਣਾਤਾ। ਬੜੀ ਖੁਸ਼ੀ ਹੈ ਉਹਨਾਂ ਦੇ ਚਿਹਰਿਆਂ ਦੇ ਉੱਤੇ। ਅੱਜ ਉਹਨਾਂ ਦੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਹੈਗਾ ਸੰਵਰ ਗਿਆ।
ਇਸ ਮੌਕੇ ਤੇ ਉਹਨਾਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ, ਵਾਰਡ ਨੰਬਰ 16 ਤੋਂ ਤਰਲੋਚਨ ਸਿੰਘ ਭੰਗੂ, ਮਨਜੀਤ ਮਹੰਤ, ਸਾਬਕਾ ਸਰਪੰਚ ਸ਼ੁਭਕਰਨ ਸਿੰਘ, ਲਲਿਤ ਅਹੂਜਾ, ਬੰਟੀ ਸ਼ਰਮਾ, ਕਿਰਨ ਸ਼ਰਮਾ, ਜਗਤਾਰ ਸਿੰਘ, ਨਿਰਮਲ ਨੀਮਾ ਆਦਿ ਵਾਰਡ ਵਾਸੀ ਹਾਜ਼ਰ ਰਹੇ। ਰਾਜਪੁਰਾ ਤੋਂ ਕੈਮਰਾਮੈਨ ਗੁਰਪ੍ਰੀਤ ਇਮਾਨ ਦੇ ਨਾਲ ਪ੍ਰਦੀਪ ਚੌਧਰੀ ਦੀ ਰਿਪੋਰਟ, ਐਕਸ਼ਨ punjab news.